ਅੱਜ ਹੱਡ ਚੀਰਵੀਂ ਠੰਡ ਆ, ਪਰ ਤੁਸੀਂ ਵੇਖ ਲਓ, ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਭ ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ ਦਸ ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆਹ ਤੁਸੀਂ ਵੇਖੇ, ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ ਵੀ ਜਦੋਂ ਦੇਸ਼ ਦੇ ਦੋ ਵੱਡੇ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਜਦੋਂ ਅਰਥੀ ਫੂਕ ਮੁਜ਼ਾਹਰਿਆਂ ਦਾ ਪੂਰਾ ਦੇਸ਼ ਵਿਆਪੀ ਐਲਾਨ ਕੀਤਾ ਹੋਇਆ ਵਾ, ਭਲਾ ਫਿਰ ਕਿਸਾਨ ਕਿੱਦਾਂ ਰਹਿ ਸਕਦੇ ਆ? ਔਰ ਉਹ ਵੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵਾ, ਜਿਹੜੀਆਂ ਇਹ ਖੇਤੀ ਸੈਕਟਰ ਨੂੰ ਨਿੱਜੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਜ਼ੋਰ ਲਾ ਰਹੀਆਂ, ਜਿਹੜੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਿਉਂ ਲੋਕ ਨਾ ਆਉਣ?
ਹਾਂਜੀ, ਆ ਜਾਓ ਮਾੜਾ ਜਿਹਾ ਅੱਗੇ। ਆ ਇੱਥੇ ਤੇ ਗੋਲਡਨ ਗੇਟ ਤੇ
ਔਰ ਅਸੀਂ ਅੱਜ ਵੀ ਤੁਹਾਨੂੰ ਕਹਿਣਾ ਚਾਹਾਂਗੇ ਵੀ ਜੇ ਅੱਜ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਰੋੜਾਂ ਕਰੋੜ ਲੋਕ ਸ਼ਾਮਲ ਹੁੰਦੇ ਆ, ਜੇ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡਾਂ ਵਿੱਚ ਇੱਕ ਇੱਕ ਹਜ਼ਾਰ ਦਾ ਇਕੱਠ ਹੁੰਦਾ ਵਾ, ਤੁਸੀਂ ਪੁਤਲੇ ਬਣਾ ਕੇ ਸਾਰੇ ਪਿੰਡ ਨੂੰ ਸੱਦਾ ਦੇ ਕੇ ਅਰਥੀਆਂ ਸਾੜਦੇ ਹੋ, ਤੁਸੀਂ ਵੇਖੋ ਇਹਦਾ ਨਜ਼ਾਰਾ ਅੱਡ ਹੋਊ।
ਅੱਗੇ ਆ ਜਾਓ ਥੋੜਾ ਜਿਹਾ।
ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਰਾਜਸਥਾਨ ਹੋਵੇ, ਇੱਥੋਂ ਤੱਕ ਪੰਜਾਬੀ ਸਮਝੀ ਜਾਂਦੀ ਆ। ਚਾਹੇ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ, ਚਾਹੇ ਕਾਲਜਾਂ ਦੇ ਵਿਦਿਆਰਥੀ ਹੋਣ, ਚਾਹੇ ਸਾਰੇ ਮੁਲਾਜ਼ਮ ਤਬਕੇ ਹੋਣ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਅੱਜ ਮੋਦੀ ਸਰਕਾਰ ਦੀਆਂ ਅਰਥੀਆਂ ਦੇਸ਼ ਵਿਆਪਕ ਲੈਵਲ ਤੇ ਸੜਨੀਆਂ ਚਾਹੀਦੀਆਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਚਾਹੀਦਾ ਵਾ ਤਾਂ ਇਹ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰੋ। ਔਰ ਇਹਦੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਦੀ ਪ੍ਰਾਪਤੀ ਵਾਸਤੇ ਅੰਦੋਲਨ ਲੜਿਆ ਜਾ ਰਿਹਾ। ਔਰ ਇਸ ਕਰਕੇ ਅੱਜ ਗੋਲਡਨ ਗੇਟ ਤੋਂ ਤੁਹਾਨੂੰ ਮੁਖਾਤਬ ਹੋ ਕੇ ਬੇਨਤੀ ਕਰ ਰਹੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਹੱਡ ਚੀਰਵੀਂ ਠੰਡ ਆ, ਪਰ ਤੁਸੀਂ ਵੇਖ ਲਓ, ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਭ ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ ਦਸ ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆਹ ਤੁਸੀਂ ਵੇਖੇ, ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ ਵੀ ਜਦੋਂ ਦੇਸ਼ ਦੇ ਦੋ ਵੱਡੇ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਜਦੋਂ ਅਰਥੀ ਫੂਕ ਮੁਜ਼ਾਹਰਿਆਂ ਦਾ ਪੂਰਾ ਦੇਸ਼ ਵਿਆਪੀ ਐਲਾਨ ਕੀਤਾ ਹੋਇਆ ਵਾ, ਭਲਾ ਫਿਰ ਕਿਸਾਨ ਕਿੱਦਾਂ ਰਹਿ ਸਕਦੇ ਆ? ਔਰ ਉਹ ਵੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵਾ, ਜਿਹੜੀਆਂ ਇਹ ਖੇਤੀ ਸੈਕਟਰ ਨੂੰ ਨਿੱਜੀ ਮੰਡੀ, ਨਿੱਜੀ ਹੱਥਾਂ ਵਿੱਚ ਦੇਣ ਦਾ ਜ਼ੋਰ ਲਾ ਰਹੀਆਂ, ਜਿਹੜੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਿਉਂ ਲੋਕ ਨਾ ਆਉਣ?
ਹਾਂਜੀ, ਆ ਜਾਓ ਮਾੜਾ ਜਿਹਾ ਅੱਗੇ। ਆ ਇੱਥੇ ਗੋਲਡਨ ਗੇਟ ਤੇ।
ਔਰ ਅਸੀਂ ਅੱਜ ਵੀ ਤੁਹਾਨੂੰ ਕਹਿਣਾ ਚਾਹਾਂਗੇ ਕਿ ਜੇ ਅੱਜ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਰੋੜਾਂ ਕਰੋੜ ਲੋਕ ਸ਼ਾਮਲ ਹੁੰਦੇ ਆ, ਜੇ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡਾਂ ਵਿੱਚ ਇੱਕ ਇੱਕ ਹਜ਼ਾਰ ਦਾ ਇਕੱਠ ਹੁੰਦਾ ਵਾ, ਤੁਸੀਂ ਪੁਤਲੇ ਬਣਾ ਕੇ ਸਾਰੇ ਪਿੰਡ ਨੂੰ ਸੱਦਾ ਦੇ ਕੇ ਅਰਥੀਆਂ ਸਾੜਦੇ ਹੋ, ਤੁਸੀਂ ਵੇਖੋ ਇਹਦਾ ਨਜ਼ਾਰਾ ਅੱਡ ਹੋਊ।
ਅੱਗੇ ਆ ਜਾਓ ਥੋੜਾ ਜਿਹਾ।
ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਰਾਜਸਥਾਨ ਹੋਵੇ, ਇਥੋਂ ਤੱਕ ਪੰਜਾਬੀ ਸਮਝੀ ਜਾਂਦੀ ਆ। ਚਾਹੇ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ, ਚਾਹੇ ਕਾਲਜਾਂ ਦੇ ਵਿਦਿਆਰਥੀ ਹੋਣ, ਚਾਹੇ ਸਾਰੇ ਮੁਲਾਜ਼ਮ ਤਬਕੇ ਹੋਣ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਅੱਜ ਮੋਦੀ ਸਰਕਾਰ ਦੀਆਂ ਅਰਥੀਆਂ ਦੇਸ਼ ਵਿਆਪਕ ਲੈਵਲ ਤੇ ਸੜਨੀਆਂ ਚਾਹੀਦੀਆਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਚਾਹੀਦਾ ਵਾ ਤਾਂ ਇਹ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰੋ। ਔਰ ਇਹਦੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਦੀ ਪ੍ਰਾਪਤੀ ਵਾਸਤੇ ਅੰਦੋਲਨ ਲੜਿਆ ਜਾ ਰਿਹਾ। ਔਰ ਇਸ ਕਰਕੇ ਅੱਜ ਗੋਲਡਨ ਗੇਟ ਤੋਂ ਤੁਹਾਨੂੰ ਮੁਖਾਤਬ ਹੋ ਕੇ ਬੇਨਤੀ ਕਰ ਰਹੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਹੱਡ ਚੀਰਮੀ ਠੰਡ ਆ, ਪਰ ਤੁਸੀਂ ਵੇਖ ਲਓ ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਵੇਰੇ ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ ਦਸ ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆਹ ਤੁਸੀਂ ਉੱਥੇ ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ ਵੀ ਜਦੋਂ ਦੇਸ਼ ਦੇ ਦੋ ਵੱਡੇ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਜਦੋਂ ਅਰਥੀ ਫੂਕ ਮੁਜ਼ਾਹਰਿਆਂ ਦਾ ਪੂਰਾ ਦੇਸ਼ ਵਿਆਪੀ ਐਲਾਨ ਕੀਤਾ ਹੋਇਆ ਵਾ, ਭਲਾ ਫਿਰ ਕਿਸਾਨ ਕਿੱਦਾਂ ਰਹਿ ਸਕਦੇ ਆ? ਔਰ ਉਹ ਵੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵਾ, ਜਿਹੜੀਆਂ ਇਹ ਖੇਤੀ ਸੈਕਟਰ ਨੂੰ ਨਿੱਜੀ ਮੰਡੀ, ਨਿੱਜੀ ਹੱਥਾਂ ਵਿੱਚ ਦੇਣ ਦਾ ਜ਼ੋਰ ਲਾ ਰਹੀਆਂ, ਜਿਹੜੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਿਉਂ ਲੋਕ ਨਾ ਆਉਣ?
ਹਾਂਜੀ, ਆ ਜਾਓ ਮਾੜਾ ਜਿਹਾ ਅੱਗੇ। ਆ ਇੱਥੇ ਗੋਲਡਨ ਗੇਟ ਤੇ।
ਔਰ ਅਸੀਂ ਅੱਜ ਵੀ ਤੁਹਾਨੂੰ ਕਹਿਣਾ ਚਾਹਾਂਗੇ ਕਿ ਜੇ ਅੱਜ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਰੋੜਾਂ ਕਰੋੜ ਲੋਕ ਸ਼ਾਮਲ ਹੁੰਦੇ ਆ, ਜੇ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ
ਅੱਗੇ ਆ ਜਾਓ ਥੋੜਾ ਜਿਹਾ।
ਪਿੰਡਾਂ ਵਿੱਚ ਇੱਕ ਇੱਕ ਹਜ਼ਾਰ ਦਾ ਇਕੱਠ ਹੁੰਦਾ ਵਾ। ਤੁਸੀਂ ਪੁਤਲੇ ਬਣਾ ਕੇ ਸਾਰੇ ਪਿੰਡ ਨੂੰ ਸੱਦਾ ਦੇ ਕੇ ਅਰਥੀਆਂ ਸਾੜਦੇ ਹੋ। ਤੁਸੀਂ ਵੇਖੋ ਇਹਦਾ ਨਜ਼ਾਰਾ ਅੱਡ ਹੋਊ, ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਰਾਜਸਥਾਨ ਹੋਵੇ, ਇੱਥੋਂ ਤੱਕ ਪੰਜਾਬੀ ਸਮਝੀ ਜਾਂਦੀ ਆ। ਚਾਹੇ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ, ਚਾਹੇ ਕਾਲਜਾਂ ਦੇ ਵਿਦਿਆਰਥੀ ਹੋਣ, ਚਾਹੇ ਸਾਰੇ ਮੁਲਾਜ਼ਮ ਤਬਕੇ ਹੋਣ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਅੱਜ ਮੋਦੀ ਸਰਕਾਰ ਦੀਆਂ ਅਰਥੀਆਂ ਦੇਸ਼ ਵਿਆਪਕ ਲੈਵਲ ਤੇ ਸੜਨੀਆਂ ਚਾਹੀਦੀਆਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਚਾਹੀਦਾ ਵਾ ਤਾਂ ਇਹ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰੋ। ਔਰ ਇਹਦੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਦੀ ਪ੍ਰਾਪਤੀ ਵਾਸਤੇ ਅੰਦੋਲਨ ਲੜਿਆ ਜਾ ਰਿਹਾ। ਔਰ ਇਸ ਕਰਕੇ ਅੱਜ ਗੋਲਡਨ ਗੇਟ ਤੋਂ ਤੁਹਾਨੂੰ ਮੁਖਾਤਬ ਹੋ ਕੇ ਬੇਨਤੀ ਕਰ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਹੱਡ ਚੀਰਮੀ ਠੰਡ ਆ, ਪਰ ਤੁਸੀਂ ਵੇਖ ਲਓ ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ ਦਸ ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆਹ ਤੁਸੀਂ ਵੇਖੇ, ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ ਵੀ ਜਦੋਂ ਦੇਸ਼ ਦੇ ਦੋ ਵੱਡੇ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਜਦੋਂ ਅਰਥੀ ਫੂਕ ਮੁਜ਼ਾਹਰਿਆਂ ਦਾ ਪੂਰਾ ਦੇਸ਼ ਵਿਆਪੀ ਐਲਾਨ ਕੀਤਾ ਹੋਇਆ ਵਾ, ਭਲਾ ਫਿਰ ਕਿਸਾਨ ਕਿੱਦਾਂ ਰਹਿ ਸਕਦੇ ਆ? ਔਰ ਉਹ ਵੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵਾ, ਜਿਹੜੀਆਂ ਇਹ ਖੇਤੀ ਸੈਕਟਰ ਨੂੰ ਨਿੱਜੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਜ਼ੋਰ ਲਾ ਰਹੀਆਂ, ਜਿਹੜੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਿਉਂ ਲੋਕ ਨਾ ਆਉਣ?
ਹਾਂਜੀ, ਆ ਜਾਓ ਮਾੜਾ ਜਿਹਾ ਅੱਗੇ। ਆ ਇੱਥੇ ਗੋਲਡਨ ਗੇਟ ਤੇ
ਔਰ ਅਸੀਂ ਅੱਜ ਵੀ ਤੁਹਾਨੂੰ ਕਹਿਣਾ ਚਾਹਾਂਗੇ ਕਿ ਜੇ ਅੱਜ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਰੋੜਾਂ ਕਰੋੜ ਲੋਕ ਸ਼ਾਮਲ ਹੁੰਦੇ ਆ, ਜੇ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡਾਂ ਵਿੱਚ ਇੱਕ ਇੱਕ ਹਜ਼ਾਰ ਦਾ ਇਕੱਠ ਹੁੰਦਾ ਵਾ।
ਅੱਗੇ ਆ ਜਾਓ ਥੋੜਾ ਜਿਹਾ।
ਤੁਸੀਂ ਪੁਤਲੇ ਬਣਾ ਕੇ ਸਾਰੇ ਪਿੰਡ ਨੂੰ ਸੱਦਾ ਦੇ ਕੇ ਅਰਥੀਆਂ ਸਾੜਦੇ ਹੋ। ਤੁਸੀਂ ਵੇਖੋ ਇਹਦਾ ਨਜ਼ਾਰਾ ਅੱਡ ਹੋਊ, ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਰਾਜਸਥਾਨ ਹੋਵੇ, ਇੱਥੋਂ ਤੱਕ ਪੰਜਾਬੀ ਸਮਝੀ ਜਾਂਦੀ ਆ। ਚਾਹੇ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ, ਚਾਹੇ ਕਾਲਜਾਂ ਦੇ ਵਿਦਿਆਰਥੀ ਹੋਣ, ਚਾਹੇ ਸਾਰੇ ਮੁਲਾਜ਼ਮ ਤਬਕੇ ਹੋਣ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਅੱਜ ਮੋਦੀ ਸਰਕਾਰ ਦੀਆਂ ਅਰਥੀਆਂ ਦੇਸ਼ ਵਿਆਪਕ ਲੈਵਲ ਤੇ ਸੜਨੀਆਂ ਚਾਹੀਦੀਆਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਚਾਹੀਦਾ ਵਾ ਤਾਂ ਇਹ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰੋ। ਔਰ ਇਹਦੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਦੀ ਪ੍ਰਾਪਤੀ ਵਾਸਤੇ ਅੰਦੋਲਨ ਲੜਿਆ ਜਾ ਰਿਹਾ। ਔਰ ਇਸ ਕਰਕੇ ਅੱਜ ਗੋਲਡਨ ਗੇਟ ਤੋਂ ਤੁਹਾਨੂੰ ਮੁਖਾਤਬ ਹੋ ਕੇ ਬੇਨਤੀ ਕਰ ਰਹੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਹੱਡ ਚੀਰਮੀ ਠੰਡ ਆ, ਪਰ ਤੁਸੀਂ ਵੇਖ ਲਓ ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ ਦਸ ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆਹ ਤੁਸੀਂ ਉੱਥੇ ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ ਕਿ ਜਦੋਂ ਦੇਸ਼ ਦੇ ਦੋ ਵੱਡੇ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਜਦੋਂ ਅਰਥੀ ਫੂਕ ਮੁਜ਼ਾਹਰਿਆਂ ਦਾ ਪੂਰਾ ਦੇਸ਼ ਵਿਆਪੀ ਐਲਾਨ ਕੀਤਾ ਹੋਇਆ ਵਾ, ਭਲਾ ਫਿਰ ਕਿਸਾਨ ਕਿੱਦਾਂ ਰਹਿ ਸਕਦੇ ਆ? ਔਰ ਉਹ ਵੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵਾ, ਜਿਹੜੀਆਂ ਇਹ ਖੇਤੀ ਸੈਕਟਰ ਨੂੰ ਨਿੱਜੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਜ਼ੋਰ ਲਾ ਰਹੀਆਂ, ਜਿਹੜੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਿਉਂ ਲੋਕ ਨਾ ਆਉਣ?
ਹਾਂਜੀ, ਆ ਜਾਓ ਮਾੜਾ ਜਿਹਾ ਅੱਗੇ। ਆ ਇੱਥੇ ਗੋਲਡਨ ਗੇਟ ਤੇ
ਔਰ ਅਸੀਂ ਅੱਜ ਵੀ ਤੁਹਾਨੂੰ ਕਹਿਣਾ ਚਾਹਾਂਗੇ ਕਿ ਜੇ ਅੱਜ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਰੋੜਾਂ ਕਰੋੜ ਲੋਕ ਸ਼ਾਮਲ ਹੁੰਦੇ ਆ, ਜੇ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡਾਂ ਵਿੱਚ ਇੱਕ ਇੱਕ ਹਜ਼ਾਰ ਦਾ ਇਕੱਠ ਹੁੰਦਾ ਵਾ, ਤੁਸੀਂ ਪੁਤਲੇ ਬਣਾ ਕੇ ਸਾਰੇ ਪਿੰਡ ਨੂੰ ਸੱਦਾ ਦੇ ਕੇ ਅਰਥੀਆਂ ਸਾੜਦੇ ਹੋ, ਤੁਸੀਂ ਵੇਖੋ ਇਹਦਾ ਨਜ਼ਾਰਾ ਅੱਡ ਹੋਊ।
ਅੱਗੇ ਆ ਜਾਓ ਥੋੜਾ ਜਿਹਾ।
ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਰਾਜਸਥਾਨ ਹੋਵੇ, ਇਥੋਂ ਤੱਕ ਪੰਜਾਬੀ ਸਮਝੀ ਜਾਂਦੀ ਆ। ਚਾਹੇ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ, ਚਾਹੇ ਕਾਲਜਾਂ ਦੇ ਵਿਦਿਆਰਥੀ ਹੋਣ, ਚਾਹੇ ਸਾਰੇ ਮੁਲਾਜ਼ਮ ਤਬਕੇ ਹੋਣ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਅੱਜ ਮੋਦੀ ਸਰਕਾਰ ਦੀਆਂ ਅਰਥੀਆਂ ਦੇਸ਼ ਵਿਆਪਕ ਲੈਵਲ ਤੇ ਸੜਨੀਆਂ ਚਾਹੀਦੀਆਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਚਾਹੀਦਾ ਵਾ ਤਾਂ ਇਹ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰੋ। ਔਰ ਇਹਦੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਦੀ ਪ੍ਰਾਪਤੀ ਵਾਸਤੇ ਅੰਦੋਲਨ ਲੜਿਆ ਜਾ ਰਿਹਾ। ਔਰ ਇਸ ਕਰਕੇ ਅੱਜ ਗੋਲਡਨ ਗੇਟ ਤੋਂ ਤੁਹਾਨੂੰ ਮੁਖਾਤਬ ਹੋ ਕੇ ਬੇਨਤੀ ਕਰ ਰਹੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਹੱਡ ਚੀਰਮੀ ਠੰਡ ਆ, ਪਰ ਤੁਸੀਂ ਵੇਖ ਲਓ ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ ਦਸ ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆਹ ਤੁਸੀਂ ਉੱਥੇ ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ ਕਿ ਜਦੋਂ ਦੇਸ਼ ਦੇ ਦੋ ਵੱਡੇ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਜਦੋਂ ਅਰਥੀ ਫੂਕ ਮੁਜ਼ਾਹਰਿਆਂ ਦਾ ਪੂਰਾ ਦੇਸ਼ ਵਿਆਪੀ ਐਲਾਨ ਕੀਤਾ ਹੋਇਆ ਵਾ, ਭਲਾ ਫਿਰ ਕਿਸਾਨ ਕਿੱਦਾਂ ਰਹਿ ਸਕਦੇ ਆ? ਔਰ ਉਹ ਵੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵਾ, ਜਿਹੜੀਆਂ ਇਹ ਖੇਤੀ ਸੈਕਟਰ ਨੂੰ ਨਿੱਜੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਜ਼ੋਰ ਲਾ ਰਹੀਆਂ, ਜਿਹੜੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਿਉਂ ਲੋਕ ਨਾ ਆਉਣ?
ਹਾਂਜੀ, ਆ ਜਾਓ ਮਾੜਾ ਜਿਹਾ ਅੱਗੇ। ਆ ਇੱਥੇ ਸੀ ਗੋਲਡਨ ਗੇਟ ਤੇ।
ਔਰ ਅਸੀਂ ਅੱਜ ਵੀ ਤੁਹਾਨੂੰ ਕਹਿਣਾ ਚਾਹਾਂਗੇ ਕਿ ਜੇ ਅੱਜ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਰੋੜਾਂ ਕਰੋੜ ਲੋਕ ਸ਼ਾਮਲ ਹੁੰਦੇ ਆ, ਜੇ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡਾਂ ਵਿੱਚ ਇੱਕ ਇੱਕ ਹਜ਼ਾਰ ਦਾ ਇਕੱਠ ਹੁੰਦਾ ਵਾ, ਤੁਸੀਂ ਪੁਤਲੇ ਬਣਾ ਕੇ ਸਾਰੇ ਪਿੰਡ ਨੂੰ ਸੱਦਾ ਦੇ ਕੇ ਅਰਥੀਆਂ ਸਾੜਦੇ ਹੋ, ਤੁਸੀਂ ਵੇਖਿਓ ਇਹਦਾ ਨਜ਼ਾਰਾ ਅੱਡ ਹੋਊ।
ਅੱਗੇ ਆ ਜਾਓ ਥੋੜਾ ਜਿਹਾ।
ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਰਾਜਸਥਾਨ ਹੋਵੇ, ਇੱਥੋਂ ਤੱਕ ਪੰਜਾਬੀ ਸਮਝੀ ਜਾਂਦੀ ਆ। ਚਾਹੇ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ, ਚਾਹੇ ਕਾਲਜਾਂ ਦੇ ਵਿਦਿਆਰਥੀ ਹੋਣ, ਚਾਹੇ ਸਾਰੇ ਮੁਲਾਜ਼ਮ ਤਬਕੇ ਹੋਣ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਅੱਜ ਮੋਦੀ ਸਰਕਾਰ ਦੀਆਂ ਅਰਥੀਆਂ ਦੇਸ਼ ਵਿਆਪਕ ਲੈਵਲ ਤੇ ਸੜਨੀਆਂ ਚਾਹੀਦੀਆਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਚਾਹੀਦਾ ਵਾ ਤਾਂ ਇਹ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰੋ। ਔਰ ਇਹਦੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਦੀ ਪ੍ਰਾਪਤੀ ਵਾਸਤੇ ਅੰਦੋਲਨ ਲੜਿਆ ਜਾ ਰਿਹਾ। ਔਰ ਇਸ ਕਰਕੇ ਅੱਜ ਗੋਲਡਨ ਗੇਟ ਤੋਂ ਤੁਹਾਨੂੰ ਮੁਖਾਤਬ ਹੋ ਕੇ ਬੇਨਤੀ ਕਰ ਰਹੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਹੱਡ ਚੀਰਮੀ ਠੰਡ ਆ, ਪਰ ਤੁਸੀਂ ਵੇਖ ਲਓ ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ ਦਸ ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆਹ ਤੁਸੀਂ ਉੱਥੇ ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ ਵੀ ਜਦੋਂ ਦੇਸ਼ ਦੇ ਦੋ ਵੱਡੇ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਜਦੋਂ ਅਰਥੀ ਫੂਕ ਮੁਜ਼ਾਹਰਿਆਂ ਦਾ ਪੂਰਾ ਦੇਸ਼ ਵਿਆਪੀ ਐਲਾਨ ਕੀਤਾ ਹੋਇਆ ਵਾ, ਭਲਾ ਫਿਰ ਕਿਸਾਨ ਕਿੱਦਾਂ ਰਹਿ ਸਕਦੇ ਆ? ਔਰ ਉਹ ਵੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵਾ, ਜਿਹੜੀਆਂ ਇਹ ਖੇਤੀ ਸੈਕਟਰ ਨੂੰ ਨਿੱਜੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਜ਼ੋਰ ਲਾ ਰਹੀਆਂ, ਜਿਹੜੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਿਉਂ ਲੋਕ ਨਾ ਆਉਣ?
ਹਾਂਜੀ, ਆ ਜਾਓ ਮਾੜਾ ਜਿਹਾ ਅੱਗੇ। ਆ ਇੱਥੇ ਸੀ ਗੋਲਡਨ ਗੇਟ ਤੇ।
ਔਰ ਅਸੀਂ ਅੱਜ ਵੀ ਤੁਹਾਨੂੰ ਕਹਿਣਾ ਚਾਹਾਂਗੇ ਕਿ ਜੇ ਅੱਜ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਰੋੜਾਂ ਕਰੋੜ ਲੋਕ ਸ਼ਾਮਲ ਹੁੰਦੇ ਆ, ਜੇ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ
ਅੱਗੇ ਆ ਜਾਓ ਥੋੜਾ ਜਿਹਾ।
ਪਿੰਡਾਂ ਵਿੱਚ ਇੱਕ ਇੱਕ ਹਜ਼ਾਰ ਦਾ ਇਕੱਠ ਹੁੰਦਾ ਵਾ। ਤੁਸੀਂ ਪੁਤਲੇ ਬਣਾ ਕੇ ਸਾਰੇ ਪਿੰਡ ਨੂੰ ਸੱਦਾ ਦੇ ਕੇ ਅਰਥੀਆਂ ਸਾੜਦੇ ਹੋ, ਤੁਸੀਂ ਵੇਖਿਓ ਇਹਦਾ ਨਜ਼ਾਰਾ ਅੱਡ ਹੋਊ। ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਰਾਜਸਥਾਨ ਹੋਵੇ, ਇੱਥੋਂ ਤੱਕ ਪੰਜਾਬੀ ਸਮਝੀ ਜਾਂਦੀ ਆ। ਚਾਹੇ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ, ਚਾਹੇ ਕਾਲਜਾਂ ਦੇ ਵਿਦਿਆਰਥੀ ਹੋਣ, ਚਾਹੇ ਸਾਰੇ ਮੁਲਾਜ਼ਮ ਤਬਕੇ ਹੋਣ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਅੱਜ ਮੋਦੀ ਸਰਕਾਰ ਦੀਆਂ ਅਰਥੀਆਂ ਦੇਸ਼ ਵਿਆਪਕ ਲੈਵਲ ਤੇ ਸੜਨੀਆਂ ਚਾਹੀਦੀਆਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਚਾਹੀਦਾ ਵਾ ਤਾਂ ਇਹ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰੋ। ਔਰ ਇਹਦੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਦੀ ਪ੍ਰਾਪਤੀ ਵਾਸਤੇ ਅੰਦੋਲਨ ਲੜਿਆ ਜਾ ਰਿਹਾ। ਔਰ ਇਸ ਕਰਕੇ ਅੱਜ ਗੋਲਡਨ ਗੇਟ ਤੋਂ ਤੁਹਾਨੂੰ ਮੁਖਾਤਬ ਹੋ ਕੇ ਬੇਨਤੀ ਕਰ ਰਹੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਹੱਡ ਚੀਰਮੀ ਠੰਡ ਆ, ਪਰ ਤੁਸੀਂ ਵੇਖ ਲਓ ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ ਦਸ ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆਹ ਤੁਸੀਂ ਉਥੇ ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ ਵੀ ਜਦੋਂ ਦੇਸ਼ ਦੇ ਦੋ ਵੱਡੇ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਜਦੋਂ ਅਰਥੀ ਫੂਕ ਮੁਜ਼ਾਹਰਿਆਂ ਦਾ ਪੂਰਾ ਦੇਸ਼ ਵਿਆਪੀ ਐਲਾਨ ਕੀਤਾ ਹੋਇਆ ਵਾ, ਭਲਾ ਫਿਰ ਕਿਸਾਨ ਕਿੱਦਾਂ ਰਹਿ ਸਕਦੇ ਆ? ਔਰ ਉਹ ਵੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵਾ, ਜਿਹੜੀਆਂ ਇਹ ਖੇਤੀ ਸੈਕਟਰ ਨੂੰ ਨਿੱਜੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਜ਼ੋਰ ਲਾ ਰਹੀਆਂ, ਜਿਹੜੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਿਉਂ ਲੋਕ ਨਾ ਆਉਣ?
ਹਾਂਜੀ, ਆ ਜਾਓ ਮਾੜਾ ਜਿਹਾ ਅੱਗੇ। ਆ ਇੱਥੇ ਤੇ ਗੋਲਡਨ ਗੇਟ ਤੇ
ਔਰ ਅਸੀਂ ਅੱਜ ਵੀ ਤੁਹਾਨੂੰ ਕਹਿਣਾ ਚਾਹਾਂਗੇ ਕਿ ਜੇ ਅੱਜ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਰੋੜਾਂ ਕਰੋੜ ਲੋਕ ਸ਼ਾਮਲ ਹੁੰਦੇ ਆ, ਜੇ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡਾਂ ਵਿੱਚ ਇੱਕ ਇੱਕ ਹਜ਼ਾਰ ਦਾ ਇਕੱਠ ਹੁੰਦਾ ਵਾ, ਤੁਸੀਂ ਪੁਤਲੇ ਬਣਾ ਕੇ ਸਾਰੇ ਪਿੰਡ ਨੂੰ ਸੱਦਾ ਦੇ ਕੇ ਅਰਥੀਆਂ ਸਾੜਦੇ ਹੋ, ਤੁਸੀਂ ਵੇਖਿਓ ਇਹਦਾ ਨਜ਼ਾਰਾ ਅੱਡ ਹੋਊ।
ਅੱਗੇ ਆ ਜਾਓ ਥੋੜਾ ਜਿਹਾ।
ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਰਾਜਸਥਾਨ ਹੋਵੇ, ਇੱਥੋਂ ਤੱਕ ਪੰਜਾਬੀ ਸਮਝੀ ਜਾਂਦੀ ਆ। ਚਾਹੇ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ, ਚਾਹੇ ਕਾਲਜਾਂ ਦੇ ਵਿਦਿਆਰਥੀ ਹੋਣ, ਚਾਹੇ ਸਾਰੇ ਮੁਲਾਜ਼ਮ ਤਬਕੇ ਹੋਣ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਅੱਜ ਮੋਦੀ ਸਰਕਾਰ ਦੀਆਂ ਅਰਥੀਆਂ ਦੇਸ਼ ਵਿਆਪਕ ਲੈਵਲ ਤੇ ਸੜਨੀਆਂ ਚਾਹੀਦੀਆਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਚਾਹੀਦਾ ਵਾ ਤਾਂ ਇਹ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰੋ। ਔਰ ਇਹਦੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਹੋਰ ਮੰਗਾਂ ਨੇ, ਉਹਨਾਂ ਦੀ ਪ੍ਰਾਪਤੀ ਵਾਸਤੇ ਅੰਦੋਲਨ ਲੜਿਆ ਜਾ ਰਿਹਾ। ਔਰ ਇਸ ਕਰਕੇ ਅੱਜ ਗੋਲਡਨ ਗੇਟ ਤੋਂ ਤੁਹਾਨੂੰ ਮੁਖਾਤਬ ਹੋ ਕੇ ਬੇਨਤੀ ਕਰ ਰਹੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਹੱਡ ਚੀਰਮੀ ਠੰਡ ਆ, ਪਰ ਤੁਸੀਂ ਵੇਖ ਲਓ, ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਵੇ- ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ ਦਸ ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆਹ ਤੁਸੀਂ ਕਿ ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ।